ਕੱਲ ਰਾਹੋਂ ਰੋਡ ਤੇ ਇੱਕ ਭਾਰੀ ਇਕੱਠ ਹੋਇਆ, ਕੁਝ ਕਲੋਨੀ ਵਾਸੀਆਂ ਵੱਲੋਂ ਬੜਾ ਪ੍ਰੋਟੈਸਟ ਕੀਤਾ ਗਿਆ, ਜਿੱਥੇ ਤੁਹਾਡਾ ਵੀ ਜ਼ਿਕਰ ਆਇਆ ਕਿ ਤੁਸੀਂ ਕੁਝ ਪ੍ਰਾਈਵੇਟ ਕਾਲੋਨਾਈਜ਼ਰਸ ਨੂੰ ਜਿਹੜਾ ਡਾਇਰੈਕਟ ਬੈਨੀਫਿਟ ਦੇਣ ਲਈ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉੱਥੇ ਜਾ ਕੇ ਦੇਖ ਲਓ, ਬਸਤੀ ਚੌਂਕ ਦੇ ਵਿੱਚ 2-2 2.5-2.5 ਘੰਟੇ ਜਾਮ ਲੱਗਦਾ ਵਾ।
ਜੀ
ਉਹਦੇ ਵਾਸਤੇ ਮੈਂ ਅੱਜ ਨਹੀਂ, ਮੈਂ 10 ਸਾਲ ਪਹਿਲਾਂ ਵੀ ਜਦੋਂ ਕੌਂਸਲਰ ਸੀ, ਉਦੋਂ ਵੀ ਮੈਂ ਕਿਹਾ ਸੀ ਵੀ ਇੱਥੋਂ ਰਸਤਾ ਟਾਵਰ ਲਾਈਨ ਦੇ ਥੱਲੇ ਰਸਤਾ ਕੱਢਿਆ ਜਾਵੇ ਤਾਂ ਕਿ ਬਸਤੀ ਨਾ ਘੁੰਮਣਾ ਪਵੇ ਲੋਕਾਂ ਨੂੰ, ਸਿੱਧਾ ਜਮਾਲਪੁਰ ਚੰਡੀਗੜ੍ਹ ਜਾਣ ਵਾਲੇ ਨੂੰ ਸਿੱਧਾ ਰਾਮ ਕੇ ਸੌਖਾ ਰਸਤਾ ਮਿਲ ਸਕੇ ਔਰ ਜਿਹੜਾ ਜਾਮ ਤੋਂ ਬਚ ਸਕਣ।
ਜੀ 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 ਜੀ
ਤੇ ਉਹ ਮਤਲਬ ਕਿ ਜਿਹੜਾ ਔਨ ਵੇ ਔਨ ਰਿਕਾਰਡ ਜੋ ਮਤਲਬ ਕਿ ਬਣਦਾ ਵਾ ਟਾਵਰ ਲਾਈਨ ਦੇ ਥੱਲੇ ਉਹ ਰਸਤਾ ਕੱਢਣ ਦੇ ਜੋ ਕੱਢ ਰਹੇ ਆ, ਉਹ ਲੋਕਾਂ ਦੀ ਸਹੂਲਤ ਵਾਸਤੇ ਆ।
ਜੀ ਜੀ ਜੀ। ਨਗਰ ਨਿਗਮ ਚੋਣਾਂ ਵੀ ਨੇੜੇ ਆ, ਬਾਕੀ ਤੁਹਾਡੇ ਪਿੱਛੇ ਨੂੰ ਆਓ ਸਰ, ਆਓ। ਹਾਂਜੀ, ਨਗਰ ਨਿਗਮ ਚੋਣਾਂ ਨੇੜੇ ਆ, ਸਭ ਤੋਂ ਪਹਿਲਾਂ ਤੇ ਉਹਦੇ ਤੇ ਗੱਲ ਕਰ ਲੈਂਦੇ ਆ, ਫਿਰ ਅਰੋੜਾ ਸਾਹਿਬ ਤੇ ਆਵਾਂਗੇ। ਨਗਰ ਨਿਗਮ ਚੋਣਾਂ ਦੇ ਵਿੱਚ ਐਤਕੀ ਕੀ ਮੁੱਖ ਏਜੰਡੇ ਨੇ ਜਿਹੜੇ ਲੈ ਕੇ ਚੱਲ ਰਹੇ ਹੋ?
ਮੁੱਖ ਏਜੰਡਾ ਇੱਕੋ ਹੀ Aam Aadmi Party ਦਾ, ਇੱਕੋ ਹੀ ਮਿਸ਼ਨ ਆ, ਪੰਜਾਬ ਨੂੰ ਖੁਸ਼ਹਾਲ ਕਰਨਾ, ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ।
ਜੀ, ਲੇਕਿਨ ਜੇ ਮੌਜੂਦਾ ਹਾਲਾਤ ਦੇਖੀਏ, ਪੰਜਾਬ ਦੀ ਸਥਿਤੀ ਇਸ ਵੇਲੇ ਤਰਸਯੋਗ ਹੈ, ਕ੍ਰਾਈਮ ਰੇਟ ਬਹੁਤ ਜ਼ਿਆਦਾ ਵੱਧ ਗਿਆ, ਉਹਦੇ ਬਾਰੇ ਕੀ ਕਹੋਗੇ?
ਹਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਪਿਛਲੇ ਸਮੇਂ ਨਾਲੋਂ ਕ੍ਰਾਈਮ ਰੇਟ ਬਹੁਤ ਘਟਿਆ ਵਾ, ਬਹੁਤ ਕਾਬੂ ਪਿਆ ਵਾ ਔਰ ਦੂਜੀਆਂ ਸਟੇਟਾਂ ਨਾਲੋਂ ਕੰਪੈਰੀਜ਼ਨ ਕਰ ਲਓ, ਉਸ ਤੋਂ ਬਹੁਤ ਘੱਟ ਹੋਇਆ ਵਾ। ਪਰ ਮੈਂ ਫੇਰ ਦੱਸਣਾ ਚਾਹੁੰਦਾ ਵਾਂ, 74 ਸਾਲ ਦਾ ਜਿਹੜਾ ਸਿਸਟਮ ਖਰਾਬ ਹੋਇਆ, ਉਹਨੂੰ ਸਹੀ ਕਰਨ ਨੂੰ ਸਮਾਂ ਜ਼ਰੂਰ ਲੱਗ ਰਿਹਾ, ਪਰ Aam Aadmi Party ਦਾ ਇੱਕੋ ਮਿਸ਼ਨ ਆ, ਪੰਜਾਬ ਨੂੰ ਖੁਸ਼ਹਾਲ ਰੱਖਣਾ, ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ, ਪੰਜਾਬ 'ਚ ਅਮਨ ਕਾਨੂੰਨ ਰੱਖਣਾ, ਪੰਜਾਬ 'ਚ ਦਵਾਈ ਦੇਣੀ ਬਲਕਿ ਫ੍ਰੀ, ਪੰਜਾਬ 'ਚ ਪੜ੍ਹਾਈ ਦੇਣੀ ਫ੍ਰੀ, ਪੰਜਾਬੀਆਂ ਨੂੰ ਰੁਜ਼ਗਾਰ ਦੇਣਾ।
ਜੀ
ਅੱਜ 45,000 ਨੌਜਵਾਨਾਂ ਨੂੰ ਰੁਜ਼ਗਾਰ ਪਹਿਲੀ ਵਾਰੀ ਹੋਇਆ ਵਾ, ਮਿਲਿਆ ਵਾ।
ਜੀ
ਅੱਜ ਹਸਪੀਟਲ ਬਣ ਰਹੇ ਨੇ, ਸਕੂਲ ਬਣ ਰਹੇ ਨੇ, ਸਕੂਲ ਕੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਹਟਾ ਕੇ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਲਾ ਰਹੇ ਨੇ।
ਜੀ
ਔਰ ਇੱਕ ਨਿਵੇਕਲੀ ਪਹਿਲ ਕੀਤੀ ਹੈ Aam Aadmi Party ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਨੇ। ਕੀ ਕਿਹਾ ਸੀਗਾ ਜਦੋਂ 5 ਸਾਲ ਬਾਅਦ ਸਰਕਾਰ ਵੀ ਜੇ 5 ਸਾਲ ਕੰਮ ਕੀਤੇ ਆ ਤੇ ਵੋਟ ਪਾ ਦਿਓ, ਜੇ 5 ਸਾਲ ਕੰਮ ਨਹੀਂ ਕੀਤੇ ਵੋਟ ਨਾ ਪਾਇਓ।
ਜੀ
ਔਰ ਇਹ ਪੰਜਾਬ ਦੇ ਵਿੱਚ ਵੀ ਲੈ ਕੇ ਆਵਾਂ।
ਜੀ। ਸਕੂਲ ਆਫ ਐਮੀਨੈਂਸ ਦਾ ਤੁਸੀਂ ਜ਼ਿਕਰ ਕੀਤਾ, ਸਕੂਲ ਆਫ ਐਮੀਨੈਂਸ ਦੇ ਵਿੱਚ ਬਿਨਾਂ ਸਿਫਾਰਿਸ਼ ਤੋਂ ਜਿਹੜੀ ਐਡਮਿਸ਼ਨ ਹੀ ਨਹੀਂ ਮਿਲਦੀ, ਉਹਦੇ ਬਾਰੇ ਕੀ ਕਹੋਗੇ?
ਮੈਂ ਤੁਹਾਨੂੰ ਦੱਸਣਾ ਵੀ ਦੇਖੋ, 74 ਸਾਲ ਦਾ ਸਿਸਟਮ ਜਿਹੜਾ ਖਰਾਬ ਹੋਇਆ, ਉਹ ਸਹੀ ਕਰਨ ਨੂੰ ਸਮਾਂ ਲੱਗ ਰਿਹਾ। ਕਹਿਣ ਦਾ ਮਤਲਬ
ਨਹੀਂ, ਉਹ ਤਾਂ ਆਪਾਂ ਹੁਣ ਦੀ ਗੱਲ ਕਰ ਰਹੇ ਹਾਂ, ਆਪਾਂ ਮੌਜੂਦਾ ਗੱਲ ਕਰ ਰਹੇ ਹਾਂ, ਆਪਾਂ ਪੁਰਾਣੀ ਗੱਲ ਕਰ ਹੀ ਨਹੀਂ ਰਹੇ।
ਹਜੇ ਸਕੂਲ ਅਸੀਂ ਓਨੇ ਨਹੀਂ ਬਣਾ ਸਕੇ ਜਿੰਨੇ ਲੋਕਾਂ ਨੂੰ ਲੋੜ ਹੈ।
ਹਾਂ
ਆਉਣ ਵਾਲੇ ਸਮੇਂ 'ਚ ਬਣਾਵਾਂਗੇ, ਫਿਰ ਸਿਫਾਰਸ਼ਾਂ ਦੀ ਲੋੜ ਨਹੀਂ ਪਊਗੀ, ਫਿਰ ਆਪਣੇ ਆਪ ਐਡਮਿਸ਼ਨ ਹੋਣਗੀਆਂ।
ਜੀ ਜੀ। ਅੱਜ ਅਰੋੜਾ ਸਾਹਿਬ ਪਹੁੰਚੇ ਨੇ, ਸ਼ੁਕਰਾਨਾ ਰੈਲੀ ਕੀਤੀ ਗਈ ਹੈ।
ਪਰ ਮੈਂ ਇਹ ਵੀ ਦੱਸਣਾ ਚਾਹੁੰਦਾ, ਸਿਫਾਰਸ਼ਾਂ ਨਾਲ ਨਹੀਂ, ਉੱਥੇ ਮਿਲ ਕੇ ਕੈਪੇਬਲ ਕੇ ਬੱਚਿਆਂ ਨੂੰ ਮਿਲ ਕੇ ਐਡਮਿਸ਼ਨ ਮਿਲਦੀਆਂ ਨੇ ਔਰ ਮਿਲ ਕੇ ਲੋੜਵੰਦ ਬੱਚਿਆਂ ਨੂੰ ਐਡਮਿਸ਼ਨ ਮਿਲਦੀਆਂ।
ਹਾਂ ਜੀ, ਅਰੋੜਾ ਸਾਹਿਬ ਅੱਜ ਸ਼ੁਕਰਾਨਾ ਰੈਲੀ ਕਰਨ ਵਾਸਤੇ ਆਏ ਨੇ, ਕਿਸ ਤਰ੍ਹਾਂ ਦੇਖ ਰਹੇ ਹੋ ਉਸ ਨੂੰ?
ਅੱਜ ਜੋ ਸ਼ੁਕਰਾਨਾ ਯਾਤਰਾ ਸ਼ੁਰੂ ਕੀਤੀ ਗਈ ਆ, Aam Aadmi Party ਦੇ ਹਾਈ ਕਮਾਂਡ ਨੇ, Aam Aadmi Party ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ, ਸਾਡੀ ਹਾਈ ਕਮਾਂਡ ਨੇ ਅੱਜ ਨਵੇਂ ਪ੍ਰਧਾਨ ਚੁਣੇ ਨੇ ਔਰ ਸ਼੍ਰੀ ਅਮਨ ਅਰੋੜਾ ਜੀ, ਜਿਹੜੇ ਕਿ ਬਹੁਤ ਹੀ ਸੂਝਵਾਨ, ਬਹੁਤ ਪੜ੍ਹੇ ਲਿਖੇ ਤੇ ਬਹੁਤ ਹੋਣਹਾਰ ਨੇ ਔਰ ਕੈਬਨਿਟ ਮੰਤਰੀ ਨੇ ਪੰਜਾਬ ਦੇ, ਔਰ ਇੱਕ ਸ਼ੈਰੀ ਕਮਲ, ਆਪਣਾ ਸ਼ੈਰੀ ਕਲਸੀ ਜਿਹੜੇ MLA ਨੇ, ਉਹ ਵੀ ਮਤਲਬ ਕਿ ਨੌਜਵਾਨ ਨੇ ਤੇ ਉਹਨਾਂ ਨੂੰ ਅੱਜ ਅਗਵਾਈ ਦਿੱਤੀ ਆ, ਜਿਹੜੇ ਮਤਲਬ ਕਿ ਜੋਸ਼ ਨਾਲ, ਹੋਸ਼ ਨਾਲ ਕੰਮ ਕਰ ਸਕਦੇ ਨੇ।
ਜੀ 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 ਜੀ
ਔਰ ਅੱਜ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਪ੍ਰਧਾਨ ਬਣੇ ਨੇ ਅਮਨ ਅਰੋੜਾ ਜੀ, ਸ਼ੈਰੀ ਕਲਸੀ ਵਾਈਸ ਪ੍ਰਧਾਨ, ਵਰਕਿੰਗ ਪ੍ਰਧਾਨ ਬਣੇ ਨੇ ਤੇ ਹੋਰ ਪੰਜਾਬ ਦੀ ਤਰੱਕੀ ਲਈ ਕੰਮ ਹੋਊਗਾ, ਹੋਰ ਪੰਜਾਬ ਦੀ ਖੁਸ਼ਹਾਲੀ ਲਈ ਕੰਮ ਹੋਊਗਾ।
ਆਪਣੇ ਹਲਕਾ ਵਾਸੀਆਂ ਨੂੰ
ਵਧਾਈ ਦੇਣਾ ਸ਼੍ਰੀ ਅਮਨ ਅਰੋੜਾ ਜੀ ਨੂੰ, ਬਹੁਤ ਬਹੁਤ ਵਧਾਈ ਦੇਣਾ ਔਰ ਸ਼ੈਰੀ ਕਲਸੀ ਜੀ ਨੂੰ ਬਹੁਤ ਬਹੁਤ ਧੰਨਵਾਦ ਕਰਦਾ Aam Aadmi Party ਦੀ ਹਾਈ ਕਮਾਂਡ ਦਾ ਔਰ ਸਾਡੇ Aam Aadmi Party ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਪੰਜਾਬ ਔਰ ਸਾਰੀ ਹਾਈ ਕਮਾਂਡ ਦਾ, ਡਾਕਟਰ ਸੰਦੀਪ ਪਾਠਕ ਜੀ ਦਾ, ਰਾਘਵ ਚੱਢਾ ਜੀ ਦਾ, ਸਾਹਿਬ ਜਰਨੈਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਬਹੁਤ ਵਧੀਆ ਹੋਣਹਾਰ ਤੇ ਸੂਝਵਾਨ ਸਾਨੂੰ ਪ੍ਰਧਾਨ ਦਿੱਤੇ ਨੇ। ਤਾਂ ਅਸੀਂ ਰਲ ਕੇ ਹੁਣ ਇਕੱਠੇ ਹੋ ਕੇ ਪੰਜਾਬ ਦੀ ਖੁਸ਼ਹਾਲੀ ਲਈ ਹੋਰ ਕੰਮ ਕਰਾਂਗੇ।
ਚੋਣਾਂ ਦੇ ਮੱਦੇਨਜ਼ਰ ਹਲਕਾ ਵਾਸੀਆਂ ਨੂੰ ਕੋਈ ਅਪੀਲ ਤੁਸੀਂ ਆਪਣੇ ਵੱਲੋਂ ਕਰਨਾ ਚਾਹੋਗੇ?
ਬਿਲਕੁਲ, ਮੈਂ ਤਾਂ ਇਹੀ ਅਪੀਲ ਕਰਨਾ ਚਾਹੂੰਗਾ, ਇਹੀ ਬੇਨਤੀ ਕਰਨੀ ਚਾਹੂੰਗਾ। ਔਰ ਤੁਸੀਂ 2.5 ਸਾਲ ਦਾ ਕਾਰਜ ਜਿਹੜਾ ਦੇਖਿਆ ਔਰ ਲੰਮੇ ਸਮੇਂ ਤੋਂ ਜਿਹੜਾ ਸਿਸਟਮ ਖਰਾਬ ਹੋਇਆ ਸੀ, ਉਹਨੂੰ ਸਹੀ ਕੀਤਾ ਅਸੀਂ। ਔਰ ਹਜੇ ਇਹ ਨਹੀਂ ਕਹਿੰਦੇ ਵੀ ਸਾਰਾ ਸਹੀ ਹੋ ਗਿਆ, ਪਰ 2.5 ਸਾਲ ਆਪਣੇ ਕੋਲ ਬਾਕੀ ਨੇ। ਆਓ ਇਕੱਠੇ ਹੋ ਕੇ ਆਪਾਂ Aam Aadmi Party ਦੇ ਜਿਵੇਂ ਸਰਕਾਰ ਬਣਾਈ, Aam Aadmi Party ਦੇ ਤੁਸੀਂ MLA ਬਣਾਏ ਨੇ ਤੇ Aam Aadmi Party ਦੇ ਕੌਂਸਲਰ ਬਣਾ ਦਿਓ, ਤਾਂ ਕਿ ਇਕੱਠੇ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਆਪਣੇ ਲੁਧਿਆਣੇ ਨੂੰ ਤਰੱਕੀ ਤੇ ਲੈ ਕੇ ਜਾਈਏ, ਲੁਧਿਆਣੇ ਦੀ ਹਰ ਸੁਵਿਧਾ ਜਿਹੜੀ ਬਲਕਿ ਉਮੀਦ ਆ ਉਹ ਪੂਰੀ ਕਰੀਏ ਔਰ ਆਪਣੇ ਬੱਚਿਆਂ ਵਾਸਤੇ, ਆਪਣੇ ਆਉਣ ਵਾਲੀ ਜਨਰੇਸ਼ਨ ਵਾਸਤੇ ਉਹਦਾ ਭਵਿੱਖ ਸਿਰਜੀਏ, ਉਹਦਾ ਭਵਿੱਖ ਵਧੀਆ ਬਣਾਈਏ। ਇਹੀ ਅਪੀਲ ਕਰੂੰਗਾ, ਆਓ ਇਕੱਠੇ ਹੋ ਕੇ Aam Aadmi Party ਦੇ ਕੌਂਸਲਰ।
ਇੱਕ ਲਾਸਟ ਕੁਐਸਚਨ ਹੈ ਗਰੇਵਾਲ ਸਾਹਿਬ ਮੇਰਾ। ਕੱਲ ਰਾਹੋਂ ਰੋਡ ਤੇ ਇੱਕ ਭਾਰੀ ਇਕੱਠ ਹੋਇਆ, ਕੁਝ ਕਲੋਨੀ ਵਾਸੀਆਂ ਵੱਲੋਂ ਬੜਾ ਪ੍ਰੋਟੈਸਟ ਕੀਤਾ ਗਿਆ, ਜਿੱਥੇ ਤੁਹਾਡਾ ਵੀ ਜ਼ਿਕਰ ਆਇਆ ਕਿ ਤੁਸੀਂ ਕੁਝ ਪ੍ਰਾਈਵੇਟ ਕਾਲੋਨਾਈਜ਼ਰਸ ਨੂੰ ਜਿਹੜਾ ਡਾਇਰੈਕਟ ਬੈਨੀਫਿਟ ਦੇਣ ਲਈ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉੱਥੇ ਜਾ ਕੇ ਦੇਖ ਲਓ, ਬਸਤੀ ਚੌਂਕ ਦੇ ਵਿੱਚ 2-2, 2.5-2.5 ਘੰਟੇ ਜਾਮ ਲੱਗਦਾ ਵਾ। ਉਹਦੇ ਵਾਸਤੇ ਮੈਂ ਅੱਜ ਨਹੀਂ, ਮੈਂ 10 ਸਾਲ ਪਹਿਲਾਂ ਵੀ ਜਦੋਂ ਕੌਂਸਲਰ ਸੀ, ਉਦੋਂ ਵੀ ਮੈਂ ਕਿਹਾ ਸੀ ਵੀ ਇੱਥੋਂ ਰਸਤਾ ਟਾਵਰ ਲਾਈਨ ਦੇ ਥੱਲੇ ਉਹ ਰਸਤਾ ਕੱਢਿਆ ਜਾਵੇ ਤਾਂ ਕਿ ਬਸਤੀ ਨਾ ਘੁੰਮਣਾ ਪਵੇ ਲੋਕਾਂ ਨੂੰ, ਸਿੱਧਾ ਜਮਾਲਪੁਰ ਚੰਡੀਗੜ੍ਹ ਜਾਣ ਵਾਲੇ ਨੂੰ ਸਿੱਧਾ ਆਰਾਮ ਨਾਲ ਸੌਖਾ ਰਸਤਾ ਮਿਲ ਸਕੇ ਔਰ ਜਿਹੜਾ ਜਾਮ ਤੋਂ ਬਚ ਸਕਣ। ਤੇ ਉਹ ਮਤਲਬ ਕਿ ਜਿਹੜਾ ਔਨ ਵੇ ਔਨ ਰਿਕਾਰਡ ਜੋ ਮਤਲਬ ਕਿ ਬਣਦਾ ਵਾ ਟਾਵਰ ਲਾਈਨ ਦੇ ਥੱਲੇ ਉਹ ਰਸਤਾ ਕੱਢਣ ਦੇ ਜੋ ਕੱਢ ਰਹੇ ਆ, ਉਹ ਲੋਕਾਂ ਦੀ ਸਹੂਲਤ ਵਾਸਤੇ ਆ। ਔਰ ਇਹ ਮਿਲ ਕੇ ਮੇਰਾ ਪਰਸਨਲੀ ਹੈਗਾ। ਔਰ ਲੋਕ ਤੁਸੀਂ ਦੇਖੋ ਮਿਲ ਕੇ ਸਵੇਰ ਤੋਂ ਸ਼ਾਮ ਤੱਕ ਆ ਰਹੇ ਨੇ, ਬਹੁਤ ਵਧੀਆ ਹੋ ਰਿਹਾ, ਕਿਉਂਕਿ ਬਸਤੀ ਦੇ 2 ਘੰਟੇ ਜਿਹੜੇ 2.5 ਘੰਟੇ ਜਾਮ ਲੱਗਣਾ ਉਹ ਤੋਂ ਬਚਣਗੇ, ਤੇ ਜਿਹੜਾ ਅੱਜ ਪੋਲੂਸ਼ਨ ਹੋ ਰਿਹਾ ਉਹ ਤੋਂ ਬਚਣਗੇ, ਜਿਹੜਾ ਟਾਈਮ ਵੇਸਟ ਹੋ ਰਿਹਾ ਉਹ ਤੋਂ ਬਚਣਗੇ, ਤੇ ਜਿਹੜਾ ਅੱਜ ਬਿਮਾਰੀਆਂ ਲੱਗ ਰਹੀਆਂ ਪੋਲੂਸ਼ਨ ਉਹ ਤੋਂ ਬਚਣਗੇ, ਤੇ ਲੋਕਾਂ ਦਾ ਸਮਾਂ ਕੀਮਤੀ ਬਚੂਗਾ।
ਜੀ, ਲੋਕਲ ਰੈਜ਼ੀਡੈਂਟਸ ਵੱਲੋਂ ਕੱਲ੍ਹ ਉਹ ਦੁਬਾਰਾ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਦੀਵਾਰ ਦੀ, ਉਹ ਫਿਰ ਇਲੀਗਲ ਐਕਟੀਵਿਟੀਜ਼ ਦੇਖਦੇ ਹੋ?
ਬਿਲਕੁਲ, ਬਿਲਕੁਲ, ਕਾਨੂੰਨ ਦੇ ਮੁਤਾਬਕ ਕੰਮ ਹੋਇਆ ਵਾ। ਜਿਹੜਾ ਕਾਨੂੰਨ ਦੀ ਉਲੰਘਣਾ ਕਰੂਗਾ, ਉੱਤੇ ਕਾਰਵਾਈ ਵੀ ਹੋਊਗੀ।